ਉਹ ਬੇਨਤੀਆਂ ਕਰਦੀ ਹੈ, ਮਹਾਰਾਜ ਬਹੁਤ ਆਪਨੇ ਕਿਰਪਾ ਕੀਤੀ। ਗੁਰੂ ਜੀ ਕਹਿੰਦੇ ਇਹ ਕਾਕਾ ਹੈ ਤੁਹਾਡਾ? ਹਾਂ ਮਹਾਰਾਜ, ਤੁਹਾਡੀਆਂ ਦਿੱਤੀਆਂ ਦਾਤਾਂ ਨੇ। ਕਹਿੰਦੇ ਇਹਦੇ ਕੇਸ ਨਾ ਕਟਾਈ ਚੰਗਾ, ਰੱਖ ਰੱਖਣੇ ਨੇ, ਕਟਾਉਣੇ ਨਹੀਂ ਹੈ। ਮਹਾਰਾਜ ਇਹ ਤਾਂ ਕਈ ਵਾਰੀ ਐਸਾ ਕਹਿੰਦਾ ਸੀ, ਇਹ ਡਰਦਾ ਹੈ ਮੁੰਡਾ ਵੀ ਮੁਗਲਾਂ ਦਾ ਰਾਜ ਹੈ, ਜੇ ਕੇਸ ਰੱਖੇ ਕਿਤੇ ਐਸਾ ਨਾ ਹੋਵੇ ਆਫਤਾਂ ਢਹਿ ਪੈਣ ਜਾਂ ਰਾਜ ਹੀ ਜਾਂਦਾ ਰਹੇ। ਕਿ ਮੁਗਲ ਜਿਹੜੇ ਨੇ ਇਹ ਜਿਹੜਾ ਕੇਸ ਨਾ ਰੱਖੇ ਉਹਦੇ ਤੇ ਬਹੁਤ ਖੁਸ਼ ਹੁੰਦੇ ਨੇ। ਔਰ ਵੀ ਕਈਆਂ ਸਿੱਖਾਂ ਨੇ ਸਿਰ ਮੁਨਾਏ ਨੇ ਮੁਗਲਾਂ ਨੂੰ ਖੁਸ਼ ਕਰਨ ਵਾਸਤੇ, ਖਾਸ ਕਰਕੇ ਔਰੰਗਜ਼ੇਬ ਨੂੰ ਖੁਸ਼ ਕਰਦੇ ਨੇ ਸਿਰ ਮੁਨਾ ਕੇ। ਗੁਰੂ ਨਹੀਂ ਖੁਸ਼ ਹੁੰਦਾ, ਗੁਰੂ ਤਾਂ ਨਾਰਾਜ਼ ਹੁੰਦਾ ਕੇਸ ਕੱਟਣ ਵਾਲਿਆਂ ਨਾਲ। ਸੋ ਸੱਚੇ ਪਾਤਸ਼ਾਹ ਉਹ ਜੇ ਕੇਸ ਰੱਖੇ ਕਿਤੇ ਨਾਰਾਜ਼ ਨਾ ਹੋ ਜਾਣ, ਸਾਡਾ ਰਾਜ ਨਾ ਜਾਂਦਾ ਰਹੇ। ਗੁਰੂ ਜੀ ਕਹਿੰਦੇ ਨਹੀਂ ਬੇਟਾ ਨਾ, ਤੁਸੀਂ ਇਹ ਕਾਕੇ ਦੇ ਕੇਸ ਰੱਖਣੇ ਨੇ, ਇਹ ਗੁਰੂ ਕਿਆਂ ਦੀ ਮੋਹਰ ਹੈ, ਤੁਹਾਡਾ ਰਾਜ ਭਾਗ ਬਣਿਆ ਰਹੇਗਾ, ਸੁਖੀ ਰਹੋਗੇ। ਸੋ ਕੱਟਿਆ ਰਾਜ ਜਾਂਦਾ। ਕਹਿੰਦੇ ਅੱਛਾ, ਬਹੁਤ ਅੱਛਾ ਮਹਾਰਾਜ, ਐਵੇਂ ਹੀ ਕਰਾਂਗੇ। ਸੋ ਨਮਸਕਾਰਾਂ ਕੀਤੀ।